ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਦੇ ਵਿੱਚ। ਅੱਜ ਬੱਚਿਆਂ ਨੇ ਫਿਰ ਡਿਮਾਂਡ ਕੀਤੀ ਕਿ ਤਰਬੂਜ ਦਾ ਜੂਸ ਬਣਾ ਕੇ ਦਿੱਤਾ ਜਾਵੇ। ਨਾਲੇ ਕਮੈਂਟ ਆ ਰਹੇ ਸੀ ਕਿ ਚਾਹ ਪੌਣੀ ਨਾਲ ਜੂਸ ਬਣਾਉਣਾ ਥੋੜ੍ਹਾ ਮੁਸ਼ਕਿਲ ਹੈ ਤੇ ਮਿਕਸੀ ਨਾਲ ਆਪਾਂ ਕਿੱਦਾਂ ਜੂਸ ਬਣਾ ਸਕਦੇ ਹਾਂ, ਆਓ ਅੱਜ ਦੇਖਦੇ ਹਾਂ ਫਿਰ। ਤੇ ਤਰਬੂਜ ਆਪਾਂ ਅੱਧਾ ਲੈ ਲਿਆ, ਇਹਦੇ ਆਪਾਂ ਛੋਟੇ ਛੋਟੇ ਪੀਸ ਕਰ ਲਏ ਨੇ, ਛਿੱਲ ਲੈਣਾ ਇਹਨੂੰ ਚੰਗੀ ਤਰ੍ਹਾਂ ਤੇ ਇਹਦੇ ਛੋਟੇ ਛੋਟੇ ਪੀਸ ਕੱਟ ਲੈਣੇ ਨੇ। ਬਹੁਤ ਹੈਲਦੀ ਹੁੰਦਾ ਸਰੀਰ ਲਈ, ਠੰਡਕ ਦਿੰਦਾ ਗਰਮੀਆਂ ਦੇ ਵਿੱਚ ਤੇ ਜ਼ਰੂਰ ਇਹਨੂੰ ਬਣਾ ਕੇ ਪੀਣਾ ਚਾਹੀਦਾ। ਘਰ ਦੇ ਵਿੱਚ ਹੀ ਜੂਸ ਤਾਜ਼ਾ ਬਣਾ ਕੇ ਪੀਓ, ਬਾਹਰਲੇ ਜੂਸਾਂ ਦੇ ਵਿੱਚ ਕੈਮੀਕਲ ਵਗੈਰਾ ਪਾ ਦਿੰਦੇ ਨੇ। ਤੇ ਮਿਕਸੀ ਦਾ ਜਾਰ ਲੈ ਲਿਆ, ਇਹਦੇ ਵਿੱਚ ਆਪਾਂ ਤਰਬੂਜ ਪਾ ਲਾਂਗੇ। ਮੈਂ ਇੱਥੇ ਜੂਸ ਦੇ ਤਰਬੂਜ ਦੇ ਜਿਹੜੀਆਂ ਫਾੜੀਆਂ ਸੀ ਉਹ ਥੋੜ੍ਹੀਆਂ ਵੱਡੀਆਂ ਹੋ ਗਈਆਂ, ਇਹਨਾਂ ਨੂੰ ਤੁਸੀਂ ਬਰੀਕ ਹੀ ਰੱਖਿਓ। ਇਹਨੇ ਥੋੜ੍ਹਾ ਟਾਈਮ ਲਿਆ ਸੀਗਾ। ਇਹਦੇ 'ਚ ਥੋੜ੍ਹਾ ਜਿਹਾ ਨਮਕ ਪਾਵਾਂਗੇ ਸਵਾਦ ਅਨੁਸਾਰ, ਕੁਛ ਪੁਦੀਨੇ ਦੇ ਪੱਤੇ ਪਾਵਾਂਗੇ ਜੋ ਬਹੁਤ ਹੈਲਦੀ ਹੁੰਦੇ ਨੇ, ਤੇ ਅੱਧਾ ਨਿੰਬੂ ਕੱਟ ਕੇ ਪਾਵਾਂਗੇ ਇਹਦੇ ਵਿੱਚ, ਬੀ ਕੱਢ ਲਾਂਗੇ। ਤੇ ਹੁਣ ਆਪਾਂ ਇਹਨੂੰ ਪੀਸਦੇ ਹਾਂ ਗ੍ਰਾਈਂਡਰ ਜਾਰ ਦੇ ਵਿੱਚ। ਤੇ ਦੇਖੋ ਕਿੰਨਾ ਵਧੀਆ ਜੂਸ ਬਣਦਾ ਪਿਆ। ਜਿਹੜੇ ਇਹਦੇ ਬੀਜ ਨੇ ਉਹ ਵੀ ਨਾਲ ਪੀਸੇ ਜਾਂਦੇ ਨੇ, ਨਹੀਂ ਤਾਂ ਆਪਾਂ ਅਲੱਗ ਤੋਂ ਲਿਆ ਕੇ ਆਪਾਂ ਇਹਦੇ ਤਰਬੂਜ ਦੇ ਮਗਜ਼ ਬਣਾ ਕੇ ਖਾਂਦੇ ਹਾਂ ਲੈ ਕੇ। ਇਹਦੇ ਵਿੱਚ ਵੇਸਟੇਜ ਵੀ ਬਿਲਕੁਲ ਵੀ ਨਹੀਂ ਨਿਕਲਦੀ। ਜਿਹੜੇ ਬੀਜ ਹੁੰਦੇ ਨੇ ਉਹ ਪੀਸੇ ਜਾਂਦੇ ਨੇ, ਬਸ ਬੀਜ ਹੀ ਨਿਕਲਦੇ ਨੇ। ਬਹੁਤ ਹੀ ਆਸਾਨ ਵਿਧੀ ਦੇ ਨਾਲ ਬਣਦਾ ਮਿਕਸੀ ਜਾਰ ਦੇ ਵਿੱਚ ਜੂਸ, ਤੇ ਜ਼ਰੂਰ ਟਰਾਈ ਕਰਕੇ ਦੇਖਣਾ। ਤੁਸੀਂ ਜੁੜੇ ਹੋ Charanjit Kitchen ਦੇ ਪੇਜ YouTube, Facebook ਤੇ Instagram ਤੇ। ਪੇਜ ਨੂੰ ਜੇ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ। ਇੱਦਾਂ ਦੀਆਂ ਹੀ ਆਸਾਨ ਵੀਡੀਓ ਦੇ ਨਾਲ ਮਿਲਦੇ ਰਹਾਂਗੇ। ਤੇ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਇਹਨਾਂ ਨੂੰ ਗਲਾਸ ਦੇ ਵਿੱਚ ਪਾਵਾਂਗੇ ਜੂਸ ਨੂੰ। ਵੇਸਟੇਜ ਬਹੁਤ ਘੱਟ ਨਿਕਲਦੀ ਹੈ, ਨਾ ਮਾਤਰ ਜਿਹੀ ਹੀ ਨਿਕਲਦੀ ਹੈ। ਤੇ ਬਹੁਤ ਟੇਸਟੀ ਜੂਸ ਬਣ ਕੇ ਤਿਆਰ ਹੁੰਦਾ, ਜ਼ਰੂਰ ਘਰ ਦੇ ਵਿੱਚ ਟਰਾਈ ਕਰਕੇ ਦੇਖਣਾ। ਇਹਦੇ ਵਿੱਚ ਆਪਾਂ ਕੱਟਿਆ ਹੋਇਆ ਵਾਟਰਮੈਲਨ ਤਰਬੂਜ ਮਤਲਬ ਪਾ ਦਾਂਗੇ ਤੇ ਚੰਕਸ ਬਹੁਤ ਸਵਾਦ ਲੱਗਦੇ ਨੇ ਇਹਦੇ ਵਿੱਚ ਜੂਸ ਦੇ ਵਿੱਚ ਆਉਂਦੇ।
ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਲੈ ਕੇ। ਧੰਨਵਾਦ ਜੀ।